ਤੇ ਲਾਈਵ ਆ ਆ ਅੰਮ੍ਰਿਤਾ ਬਰਾੜ ਮੈਡਮ, ਪਿੰਡ ਅਵਲ ਖੁਰਾਣਾ।
ਭੈਣ ਚੋਦ, ਤੂੰ ਹੁੰਦਾ ਕੌਣ ਆ ਮਾਰਨ ਵਾਲਾ?
ਦੱਸਦਾ ਨਾ ਕੌਣ ਹੁੰਦਾ, ਤੁਸੀਂ ਕਿਵੇਂ ਮਾਰੀਆਂ?
ਤੂੰ ਚਲੋ ਓਏ।
ਚਲੋ ਭੈਣ ਛੋਟੀ ਦੀ।
ਤੂੰ ਜਾ।
ਉਹ ਗੱਡੀ ਨੇੜੇ ਰੱਖ।
ਇਹ ਘਟਨਾ ਮਾਰ ਬਣੀ ਮਾਤਾ ਜਾਣ ਦਿਓ, ਬੰਦੇ ਨੂੰ ਰਹਿਣ ਦਿਓ।
ਕੁਛ ਨਹੀਂ ਕਹਿਣਾ।
ਆ ਲਾਈਵ ਚੱਲੀ ਜਾਂਦਾ ਯਾਰ, ਲਾਈਵ ਚੱਲੀ ਜਾਂਦਾ ਫੇਸਬੁੱਕ ਤੇ, ਫੇਸਬੁੱਕ ਤੇ ਲਾਈਵ ਆ। ਆ ਅੰਮ੍ਰਿਤਾ ਬਰਾੜ ਮੈਡਮ, ਪਿੰਡ ਅਵਲ ਖੁਰਾਣਾ।
ਬਦਤਮੀਜੀ ਕਰ।
ਅਸੀਂ ਬਦਤਮੀਜੀ ਕਰਦੇ ਆ ਇਹ। ਅਸੀਂ ਬਾਂਹ ਲਿਆ ਠੇਕੇ ਤੇ, ਪਹਿਲਾਂ ਸਾਡੀ ਕਣਕ ਮਚਾਈ, ਹੁਣ ਸਾਡਾ ਇਹ ਪਾਣੀ ਬੰਦ ਕਰਦੇ ਆ। ਇਹ ਹਰਨਾਥ ਪਿੰਡ ਜੰਡ ਵਾਲਾ।
ਮੈਂ ਹੁਣ ਬਾਈ ਜੀ ਬੋਲੇ ਕੁਛ।
ਗੱਡੀ ਨੇੜੇ ਲਿਆ ਯਾਰ, ਗੱਡੀ ਨੇੜੇ ਲਿਆ।
ਅੱਗੇ ਬੰਦਾ ਹੋਣਾ। ਹਾਂ, ਲਿਆਓ।
ਗੱਡੀ ਵੀ ਨੇੜੇ ਰੱਖ, ਗੱਡੀ ਲਿਆ ਨੇੜੇ।
ਇਹਦੀ ਗੱਡੀ ਗੱਡੀ ਦੀ ਨਾ।
ਹਾਂ।
ਬਸ ਨਿਕਲਣਾ ਨਹੀਂ ਹੁਣ, ਖੜ ਜਾਓ।
ਓਏ, ਉੱਧਰ ਉੱਧਰ ਟਰੈਕਟਰ ਲਾ ਦਿਓ।
ਉਹ ਟਰੈਕਟਰ ਲਾ ਦੇ ਇੱਧਰ।
ਮਾਰ ਦੇਗਾ ਸਾਨੂੰ, ਮਾਰ ਦੇਗਾ, ਮਾਰ ਦੇਗਾ ਸਾਨੂੰ।